ਹਾਂਜੀ ਡਾਕਟਰ ਸਾਹਿਬ, ਹੋਰ ਕਿਵੇਂ ਆ?
ਬਹੁਤ ਠੀਕ ਠਾਕ, ਬੈਠੋ।
ਬਸ ਜੀ ਬਸ।
ਸਤਿ ਸ਼੍ਰੀ ਅਕਾਲ।
ਬੇਨਤੀ ਕਰਨ ਆਏ ਹਾਂ।
ਹਾਂਜੀ ਹਾਂਜੀ।
ਹਰਮਨ ਦਾ ਹੋਣਗੇ।
ਜ਼ਰੂਰ ਜ਼ਰੂਰ, ਬਹੁਤ ਠੀਕ, ਬੈਠੋ।
ਨਹੀਂ ਬਸ, ਧੰਨਵਾਦ। ਕੀ ਹਾਲ ਹੈ? ਸਾਡੇ ਬੀਜੇਪੀ ਪਰਿਵਾਰ ਵੱਲੋਂ ਹਰਮਨ ਨੂੰ ਤੇ ਸਾਡਾ ਆਪਣਾ ਸਰਕਲ ਪ੍ਰਧਾਨ ਵੀ ਹੈ ਬੀਜੇਪੀ ਦਾ ਜੀ ਇਹ। ਤੇ ਅਸੀਂ ਸਾਡੀ ਸਾਰੀ ਜ਼ਿਲ੍ਹਾ ਪ੍ਰਧਾਨ ਵੀ ਸਾਡਾ ਨਾਲ ਹੀ, ਸਾਰੇ ਇਕੱਠੇ ਆਏ ਆ। ਤੇ ਇਹ ਛੋਟਾ ਭਰਾ ਵਾ। ਹੋਰ ਸੁਣਾਓ? ਹਰਮਨ ਵੱਲੋਂ ਬੇਨਤੀ ਕਰਨ ਆਇਆ ਜੀ, ਇਹ ਬੀਜੇਪੀ ਪਰਿਵਾਰ ਵੱਲੋਂ ਇਹਨੂੰ ਖਿਲਾ
ਕਰੋ ਸਰ।
ਕਲਾਨੌਰ ਦੀ ਪੰਚਾਇਤ ਜੈਲਦਾਰਾਂ ਦੇ ਵਿੱਚ ਬੀਜੇਪੀ ਦੇ ਪਰਿਵਾਰ ਸਾਡੇ ਦਾ ਸਾਡਾ ਛੋਟਾ ਵੀਰ ਹਰਮਨ, ਜੋ ਕਿ ਸਰਪੰਚੀ ਦਾ ਉਮੀਦਵਾਰ ਆ। ਅੱਜ ਅਸੀਂ ਸਾਰੀ ਟੀਮ ਨੇ ਬੀਜੇਪੀ ਦੀ ਨੇ, ਜਿਹਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਬਘੇਲ ਸਿੰਘ ਜੀ ਬਾਹੀਆ, ਸਾਡੇ ਪਾਰਟੀ ਦੇ ਜਨਰਲ ਸੈਕਟਰੀ, ਸਾਡੇ ਸਾਰੇ ਸਰਕਲ ਪ੍ਰਧਾਨ, ਅੱਜ ਘਰ ਘਰ ਜਾ ਕੇ, ਦੁਕਾਨ ਦੁਕਾਨ ਜਾ ਕੇ ਸਾਡੇ ਛੋਟੇ ਵੀਰ ਹਰਮਨ ਨੂੰ ਜਿਤਾਉਣ ਦੀ ਬੇਨਤੀ ਕੀਤੀ ਆ। ਤੁਹਾਨੂੰ ਇਹ ਵੀ ਵਿਸ਼ਵਾਸ ਦਿਵਾਉਂਦੇ ਆ ਸਾਰੇ ਕਲਾਨੌਰ ਵਾਸੀਆਂ ਨੂੰ ਕਿ ਹਰਮਨ ਜਿਸ ਪੰਚਾਇਤ ਜੈਲਦਾਰਾਂ ਜੋ ਸਰਪੰਚ ਤੁਸੀਂ ਬਣਾ ਕੇ ਭੇਜਦੇ ਹੋ ਤੇ ਉਹਦੇ ਵਿੱਚ ਕੋਈ ਵੀ ਵਿਕਾਸ ਦੀ ਕਮੀ ਨਹੀਂ ਰਹਿਣ ਦਿੱਤੀ ਜਾਊਗੀ। ਹਰ ਤੁਹਾਡਾ ਜਿਹੜਾ ਬਣਦਾ ਹੁਕਮ ਆ, ਉਹਨੂੰ ਸਿਰ ਮੱਥੇ ਪ੍ਰਵਾਨ ਕਰਕੇ ਸ਼ਹਿਰ ਦੇ ਵਿੱਚ ਸੁਧਾਰ ਕੀਤਾ ਜਾਊਗਾ, ਕਿਉਂਕਿ ਮੇਰਾ ਖਿਆਲ ਹੈ ਕਿ ਘੱਟੋ ਘੱਟ ਬੜੇ ਲੰਬੇ ਅਰਸੇ ਦੇ ਬਾਅਦ ਲੋਕਾਂ ਨੂੰ ਇਹ ਹੱਕ ਮਿਲਣ ਜਾ ਰਿਹਾ ਕਿ ਉਹ ਆਪਣਾ ਨੁਮਾਇੰਦਾ ਚੁਣਨ ਤੇ ਨੁਮਾਇੰਦਾ ਚੁਣ ਕੇ ਆਪਣੀ ਪੰਚਾਇਤ ਦੇ ਵਿੱਚ ਆਪਣੇ ਕੰਮ ਕਰਾ ਸਕਣ, ਕਿਉਂਕਿ ਅਸੀਂ ਬੀਜੇਪੀ ਦਾ ਪਰਿਵਾਰ ਆ ਤੇ ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਆ ਤੇ ਫੰਡ ਦੀ ਵੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਊਗੀ। ਇਹ ਸਾਡੇ ਦੋ ਹਜ਼ਾਰ ਸਤਾਈ ਦੀ ਪਹਿਲੀ ਪੌੜੀ ਆ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਪੰਜਾਬ ਦੇ ਵਿੱਚ ਅਮਨ, ਸ਼ਾਂਤੀ, ਭਾਈਚਾਰਾ ਤੇ ਗੈਂਗਸਟਰਵਾਦ ਤੋਂ ਮੁਕਤੀ ਪਾਉਣ ਦੇ ਲਈ ਇਸ ਛੋਟੇ ਵੀਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਤਾਂ ਕਿ ਸਾਡੀ ਸਤਾਈ ਦੇ ਵਿੱਚ ਜਿਹੜੀ ਸਰਕਾਰ ਬਣ ਕੇ ਅਸੀਂ ਤੁਹਾਨੂੰ ਸਾਰਿਆਂ ਨੂੰ ਵਧੀਆ ਸਰਕਾਰ, ਜਿਹੜੀ ਡਬਲ ਇੰਜਨ ਵਾਲੀ ਸਰਕਾਰ ਦੇਈਏ। ਧੰਨਵਾਦ।